ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ਡ ਕ੍ਰਾਈਮ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਅਸੀਂ 12 ਸਮਗਲਰ ਨਾਰਕੋਟਿਕ 카ਟਲ ਜਿਹੜਾ ਬਸਟ ਕੀਤਾ 12 ਮੈਂਬਰ ਫੜੇ ਆ ਉਹਦੇ ਜਿਹੜੇ ਕ੍ਰਾਸ ਬਾਰਡਰ ਵੈਪਨਸ ਤੇ ਹਿਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ ਟੋਟਲ ਰਿਕਵਰੀ ਜਿਹੜੀ ਹੈਗੀ ਹੈ 2 ਕਿਲੋ 192 ਗ੍ਰਾਮ ਹੈਗੀ ਹਿਰੋਇਨ ਤੇ 3 ਪਿਸਟਲ ਨੇ 30 ਬੋਰ ਦੇ ਇਹਨਾਂ ਜੋ ਦੋ ਪਿਸਟਲ ਬੜੇ ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਐ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ ਇਹਦੇ ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ ਮੈਡਮ ਹਰਕਮਲ ਸ਼ਿਵਦਰਸ਼ਨ ਸਾਡੇ ਐਸసీపీ ਔਰ ਵਿਨੋਦ ਐਸਐਚਓ ਛਾਟਾ ਨੇ ਪਹਿਲਾਂ 192 ਗ੍ਰਾਮ ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪਤਾ ਫਾਸ਼ ਹੋਇਆ ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ ਜਿਹੜੀ ਲੇਡੀ ਉਹ ਆਂਗਣਵਾੜੀ ਵਰਕਰ ਹੈ ਉਹਨਾਂ ਘਰ ਇਹ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ maal ਲਿਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰਿਬਿਊਸ਼ਨ ਕਰਦੇ ਰਹੇ ਇਹਦੇ ਚ ਜਿਹੜੇ 5 ਮੁਲਜ਼ਮ ਨੇ ਉਹ ਅਸੀਂ ਜੇਨਡ ਕੇ ਪੁਲਿਸ ਦੀ ਹੈਲਪ ਨਾਲ ਰਾਮਸੋ ਥਾਣਾ ਹੈਗਾ ਉਹਨਾਂ ਦਾ ਡਿਸਟ੍ਰਿਕਟ ਰਾਮਬਨ ਜੀ ਐਨ ਕੇ ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛਾਟੇ ਏਰੀਏ ਦੇ ਵਿੱਚੋਂ ਇਹਦੇ 'ਚ ਜਿਹੜੀ ਡਰੱਗ ਮਨੀ ਹੈ ਉਹ ਉਹ ਵੀ ਸੋ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ 2 ਕਿਲੋ 192 ਗ੍ਰਾਮ ਤਿੰਨ ਪਿਸਟਲ 3ਪੋਰ 2,60,000 150 ਰੁਪਏ ਡਰੱਗ ਮਨੀ ਇੱਕ ਫੋਰਚੂਨਰ ਵਹੀਕਲ ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ ਜਿਹੜਾ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ ਉਤੋਂ ਇਹ ਡਰੋਨ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਰਹੀਆਂ ਐ ਤੇ ਇਹ ਮਤਲਬ ਇਹਦੇ ਵਿੱਚ ਜਿਹੜੇ ਡਰੱਗ ਟ੍ਰੇਡ ਤੇ ਆਰਮਜ਼ ਦੇ ਟ੍ਰੇਡ ਦੇ ਵਿੱਚ ਤਕਰੀਬਨ 3 ਕਿ ਮਹੀਨੇ ਤੋਂ ਕਾਫੀ ਐਕਟਿਵ ਸੀਗੇ ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਰਾਮਗਦੀ ਦੀ ਆਸ ਹੈ ਕਾਫੀ ਸਰ ਜੀ ਹਾਂ ਜੀ ਸਰ ਇਹ ਰਾਮਸੂ ਜਿਹੜੇ ਗਏ ਜਦੋਂ ਮੜੀ ਉਹਦੇ ਵੇਚਣ ਗਏ ਸੀ ਜਾਂ ਉਹਦੇ ਜਿਹੜਾ ਆਈ ਡਾਉਟਸ ਨਹੀਂ ਲਿਆ ਦੇਖੋ ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀ ਕਿਉਂਕਿ ਬਰਫਵਾਰੀ ਹੋ ਰਹੀ ਸੀਗੀ ਬਟ ਅਸੀਂ ਉਹ ਐਂਗਲ ਵੀ ਜਾਣ ਕੇ ਪੁਲਿਸ ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੇ ਬੰਦੇ ਹਾਰਡਨ ਹੈਗੇ ਹਾਲਾਂਕਿ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਮੁਕੱਦਮਾ ਨਹੀਂ ਹੈ ਕਿਸੇ ਦੇ ਖਿਲਾਫ ਜਿਹੜਾ ਇਹਦਾ ਕਿੰਗਪਿੰਨ ਹੈਗਾ ਉਹ ਮਨਜੀਤ ਇਲੀਅਸ ਭੋਲਾ ਹੈਗਾ ਇਹ ਥਾਣਾ ਰਾਜਾ ਸੰਸੀਰ ਰਹਿਣ ਵਾਲਾ 27 ਸਾਲ ਦੀ ਉਮਰ ਹੈ ਕਰਪੈਂਟਰ ਦਾ ਕੰਮ ਕਰਦਾ ਹੈ ਇਹ ਦੂਜੇ ਜਿਹੜੇ ਬੰਦੇ ਨੇ ਜੋਬਨਪ੍ਰੀਤ ਹੈ ਹਰਪ੍ਰੀਤ ਅਮਰਤਪਾਲ ਅਨਿਕੇਤ ਹਰਸ਼ਪ੍ਰੀਤ ਗੁਰਪ੍ਰੀਤ ਲਵਪ੍ਰੀਤ ਮਨਦੀਪ ਰੇਸ਼ਮਾ ਇੱਕ ਲੇਡੀ ਹੋਰ ਹੈ ਔਰ ਬਬਲੀ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਾ ਜਿਹਦੇ ਘਰ ਵਿੱਚ ਪਾਉਂਦੇ ਸੀ ਇੱਕ ਆਕਾਸ਼ਦੀਪ ਹੈ ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ ਕਿ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ ਇਹ ਇਹ ਜਿਹੜਾ ਨੈਟਵਰਕ ਹੈ ਸੋ ਇੱਥੇ ਅਸੀਂ ਕੰਮ ਕਰ ਰਹੇ ਆ ਅਜੇ ਇਹ ਹੈਂਡਲਰ ਪਾਕਿਸਤਾਨ ਵਾਲੇ ਦਾ ਤਾਂ ਕਲੀਅਰ ਹੋਇਆ ਸਾਨੂੰ ਪਰ ਇਹਨਾਂ ਨੇ ਕੁਝ ਹੋਰ ਹੈਂਡਲਰ ਸਾਨੂੰ ਪਤਾ ਅਜੇ ਨਹੀਂ ਲੱਗ ਸਕੇ ਕਿਉਂਕਿ ਕੋਈ ਕੋਈ ਟੈਕਨੀਕਲ ਉਹਦੀ ਜਿਹੜੀ ਹੈ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਨੂੰ ਉਮੀਦ ਹੈ ਕਿ ਉਹਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ ਤਾਂ ਕਿ ਇਹ ਸਾਰਾ ਟੋਟਲ ਜਿਹੜਾ ਇਹਦਾ ਪਿਛਲਾ ਬੇਸ ਹੈ ਉਹੀ ਸਾਰਾ ਸਮੈਸ਼ ਹੋ ਜਾਏ। ਡ੍ਰੋਪ ਆਊਟ ਕਿੱਥੋਂ ਆ ਰਹੀ ਹੈ ਸਮਾਂ ਅਜਨਾਲਾ ਤੇ ਰਮਦਾਸ ਏਰੀਆ ਦੇ ਵਿੱਚੋਂ ਕਨਸਾਈਨਮੈਂਟ ਮੈਂ ਤੁਹਾਨੂੰ ਦੱਸਿਆ ਉਹ ਸੈਕਟਰ ਦੇ ਵਿੱਚ ਬਾਰਡਰ ਦੇ ਉੱਤੋਂ ਆਈ ਹੈ ਜੀ। ਔਰ ਇਹ ਜਿਹੜਾ ਜੇ ਆਪਾਂ ਇਹਦੇ ਪਿਛੋਕੜ ਜਾਈਏ ਮਨਜੀਤ ਭੋਲਾ ਜਦੋਂ ਕਾਰਪੈంటర్ ਦਾ ਕੰਮ ਕਰਦਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ ਚ ਇਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਇਹਦੇ ਲਿੰਕ ਸਟੈਬਲਿਸ਼ ਹੋ ਗਏ ਉਹ ਆਪਣੇ ਇਹਦੇ ਉਹਦੇ ਤੋਂ ਉਹਨਾਂ ਨਾਲ ਲਿੰਕ ਸਟੈਬਲਿਸ਼ ਹੋਏ ਤੇ ਉਸ ਤੋਂ ਬਾਅਦ ਇਸ ਨੈਟਵਰਕ ਦੇ ਵਿੱਚ ਆ ਗਿਆ ਇਹਨੇ ਜਿਹੜਾ ਸਾਰਾ ਸਿਸਟਮ ਬਣਾ ਲਿਆ ਮੇਨ ਗੱਲ ਉਹੀ ਹੈ منی ਔਰ ਫਾਈਨੈਂਸ਼ੀਅਲ ਜਿਹੜਾ ਗੀਨ ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ ਆਸੀਂਾਂ ਦੇ ਰਿਸ਼ਤੇ ਵਿੱਚ ਦੇਖੀਂ ਤੇ ਕਿਸ ਤਰ੍ਹਾਂ ਦੇ ਮਾਹਰ ਕਰਿਆ ਪਾਇਆ ਲੱਗਦਾ ਦੇਖੋ ਇਹ ਰਹਿਣ ਵਾਲੇ ਉਸ ਏਰੀਏ ਦੇ ਨਾਲ-ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ ਕੋਈ ਬਿਜਲੀ ਦਾ ਕੰਮ ਕਰਦਾ ਹੈ ਤੇ ਛਾਟੇ ਏਰੀਏ ਚ ਕਾਫੀ ਇਹਨਾਂ ਦਾ ਜੇ ਆਪਾਂ ਦੇਖੀ ਜਿਵੇਂ ਬਬਲੀ ਹੈ ਉਹ ਗੁਰੂ ਅਮਰਦਾਸ ਕਲੋਨੀ ਨਾਰਾਇਣਗੜ੍ਹ ਛਾਟਾ ਦੇ ਵਿੱਚ ਰਹਿ ਰਹੀ ਹੈ ਜਿਹਦਾ ਨਾਮ ਮੈਂ ਲੈ ਰਿਹਾ ਸੀਗਾ ਤੇ ਜੋਬਨਪ੍ਰੀਤ ਜਿਹੜਾ ਮੁੰਡਾ ਉਹ ਅਰਜਨਗਰ ਪੱਠੇ ਦੇ ਕੋਲ ਜਿਹੜਾ ਉਹਦਾ ਕੰਮ ਕਰਦਾ ਹੈ ਬਿਜਲੀ ਦਾ ਸੋ ਇਹ ਉਸ ਏਰੀਆ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ। ਤੋਂ ਉਹਦੇ ਚਿੱਤਾ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ ਲਾਲਚ ਵਾਸਤੇ ਹੀ ਸਾਰਾ ਇਹ ਕੰਮ ਕੀਤਾ ਗਿਆ ਹੈ ਨਾ ਵੱਲੋਂ। ਬਟ ਇਹਦੇ ਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂੰ ਕਿਹਨੂੰ ਦਿੱਤੇ। ਪਹਿਲੀ ਅਨਸਾਈਨਮੈਂਟ ਤੋਂ ਉਹਦੇ ਉੱਤੇ ਸਾਡੇ ਵਾਸਤੇ ਮੇਜਰ ਚੈਲੰਜ ਹੈ। ਉਹਦੇ ਉੱਤੇ ਆਪਾਂ ਉੱਤੇ ਜ਼ੋਰ ਪਾ ਰਹੇ ਹਾਂ। ਕਿ ਕਿੱਥੋਂ ਆਈ ਜਿਹੜੀ ਪੈਸਾ ਵੀ ਰਿਕਵਰ ਕੀਤਾ। ਪੈਸੇ ਤਾਂ ਇਹਨਾਂ ਨੂੰ ਜਿੱਦਾਂ ਵੇਚੀ ਜਿਹੜੇ ਡਰਗ ਮੰਨੀ ਹੈ ਉਹਦੇ ਤੋਂ ਹੀ ਹੈਗੀ ਹੈ। ਉਹ ਉਹੀ ਅਸੀਂ ਦੇਖ ਰਹੇ ਹਾਂ ਜੀ ਕਾਫੀ ਇਹਨਾਂ ਨੇ ਜਗ੍ਹਾ ਦਸੀਆਂ ਆਊਟਸਾਈਡ ਡਿਸਟ੍ਰਿਕਟ ਅਮਰਸਰ ਕਮਿਸ਼ਨਰੇਟ ਤੋਂ ਬਾਹਰ ਦਸੀਆਂ ਬਟ ਉੱਥੇ ਅਸੀਂ ਵੈਰੀਫਾਈ ਕਰ ਰਹੇ ਹਾਂ ਆਪਾਂ ਸਾਰਾ ਉਸ ਏਰੀਆ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦੇਖ ਰਹੇ ਜੀ ਕਿਉਂਕਿ ਪੁਰਾਣਾ ਨੈਟਵਰਕ ਹੈ ਨਾ ਤਿੰਨ ਕਿੰਨੇ ਤੋਂ ਐਕਟਿਵ ਨੇ ਜੀ ਕਾਫੀ ਸਰ ਬਬਲੀ ਦੀ ਕਿੰਨੀ ਕਵਰਮੈਂਟ ਹੈ ਦੇਖੋ ਜਿਹਦੇ ਘਰ ਰੱਖਰੇ ਚ ਮਤਲਬ ਉਹਦੇ ਘਰ ਚ ਰੱਖੀ ਹੈ ਤੇ ਉਥੇ ਸੇਫ ਹਾਊਸ ਬਣਾਇਆ ਉਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ ਨਾਰਮਲ ਜਿਹਾ ਉਥੇ ਕੋਈ ਚੀਜ਼ ਰੱਖ ਦਿਓ ਕੋਈ ਪੁਲਿਸ ਹਾਂਜੀ ਹਾਂਜੀ ਬਿਲਕੁਲ ਬੋਲੇ ਸਾਹਿਬ ਜਿਹੜੀ ਬੜੀ ਸਿੰਘ ਤੋਂ ਉਸੇ ਉਸੇ ਲੈ ਕੇ ਅੱਲਾ ਦਾ ਬਲਿੰਕ ਨਹੀਂ ਹੈਗੇ ਕਿਹੜੀ ਜੀ ਲੜਕੀ ਪਿੱਛੇ ਬੜੀ ਸੱਚੀ ਕੀਤੀ ਹਾਂਜੀ ਹੋ ਜਾਣੇ ਸਭ ਉਹਨਾਂ ਦਾ ਬਲਿੰਕ ਨਹੀਂ ਕਿਉਂਕਿ ਉਹਨਾਂ ਦਾ ਕੰਮ ਇਸੇ ਰਿਹਾ ਨਹੀਂ ਉਹ ਹੋਰ ਉਹ ਨਵਾਂ ਨਹੀਂ ਇਹ ਸਾਰੇ 12 ਦੇ 12 ਬੰਦੇ ਆਪਾਂ ਫੜ ਲਏ ਆ ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ ਉਹ ਮੈਂ ਤੁਹਾਨੂੰ ਦੱਸਿਆ ਸੀ ਉੱਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀਅਤ ਤੇ ਕਰ ਵੀ ਰਹੇ ਆ ਉਹ ਚੈੱਕ ਕਰ ਦਿੰਨੇ ਆਪਾਂ ਵੀ ਉਹਨਾਂ ਅੰਗਨਵਾੜੀ ਵਰਕਰ ਕਿਸ ਤਰ੍ਹਾਂ ਦਾ ਉਹਦਾ ਉੱਥੇ ਬਿਹੇਵਰ ਸੀ ਅਜੇ ਉਧਰ ਗਏ ਨਹੀਂ ਆਫੀਸ਼ੀਅਲੀ ਕਿਉਂਕਿ ਅਸੀਂ ਮੇਨਲੀ ਇਹਨੂੰ ਨੈੱਟਵਰਕ ਨੂੰ ਹੀ ਤੋੜਨ ਦੇ ਵਿੱਚ ਲੱਗੇ ਹੋਏ ਸੀ ਸੋ ਅਸੀਂ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੀ ਤਾਂ ਮਤਲਬ ਇਟ ਇਜ਼ ਅ ਗੁੱਡ ਕੈਚ ਇਨ ਦੀ ਨਿਊ ਇਅਰ ਔਰ ਇਹਦੇ ਨਾਲ ਮੇਨ ਗੱਲ ਹੈ ਕਿ ਸਾਡਾ ਵੈਪਨ ਐਂਡ ਨਾਰਕੋਟਿਕ ਦੋਨਾਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈੱਟਵਰਕ ਨੂੰ ਸਮੈਸ਼ ਹੁੰਦਾ ਉਹਨਾਂ ਨੂੰ ਡੈਫੀਨਿਟਲੀ ਰਾਹਤ ਆਉਂਦੀ ਹੈ ਨੀ ਟੈਰਰ ਅੰਗਲ ਨਹੀਂ ਆ ਬਿਲਕੁਲ ਜੀ ਤਿੰਨ ਮਹੀਨੇ ਦੇ ਸਰ ਕਿੰਨੀਆਂ ਡਿਪਲੋਮੈਟਿਕ ਮੈਂਡਲ ਰਿਵਿਊ ਕਰ ਸਕਦੇ ਦੇਖੋ ਉਹਨੂੰ ਕਹਿਣਾ ਅਜੇ ਇਨਟੈਰੋਗੇਸ਼ਨ ਤੇ ਡਿਪੈਂਡ ਕਰਦਾ ਗੱਲਾਂ ਕੋਆਬਰੇਟ ਕਰਨੀਆਂ ਬਹੁਤ ਸਾਡਾ ਕੁਝ ਛੋਟਾ ਟਾਈਮ ਵੀ ਵੇਸਟ ਹੋ ਗਿਆ ਵੀ ਪਾਰਟੀ ਇਥੋਂ ਗਈ ਉੱਥੇ ਜੇ ਐਨਕੇ ਤੋਂ ਫੜ ਕੇ ਫੜ ਕੇ ਲਿਆਈ ਉਹਦੇ ਚ ਇਨਟੈਰੋਗੇਸ਼ਨ ਨੂੰ ਅਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਦੇ ਤੇ ਫੋਕਸ ਹੋਣ ਕਰਨਾ ਸਰ ਇਹਨਾਂ ਨੇ ਮੰਗਵਾਇ ਸੀ ਜਾਂ ਉਹਨਾਂ ਨੇ ਭੇਜਦੇ ਜਾਇ ਇਹਨਾਂ ਨੂੰ ਉਹ ਯਾਰ ਇਹਨਾਂ ਨੂੰ ਬੰਦਾ ਅੱਗੇ ਵੀ ਇਹਨਾਂ ਦੇ ਧਿਆਨ ਚ ਹੀ ਸੀ ਸਾਰੀ ਗੱਲ ਇਹਨਾਂ ਨੇ ਅੱਗੇ ਡਿਲੀਵਰੀ ਦੇਣੀ ਸੀ ਜੇ ਆਪਾਂ ਵੈਪਨ ਦੇ ਇਹ ਮਤਲਬ ਸਫਿਸਟੀਕੇਟਡ ਵੈਪਨ ਨੇ 0.304 ਦੇ ਜਿਹੜੇ ਉਹਨਾਂ ਚੋਂ ਦੋ ਵੈਪਨ ਜਿਹੜੇ ਆ ਉਹ ਆਟੋਮੈਟਿਕ ਫਾਇਰ ਵੀ ਕਰ ਸਕਦੇ ਨਹੀਂ ਪਹਿਲਾ ਹੈ ਨਹੀਂ ਜੀ ਥੈਂਕ ਯੂ ਜੀ